ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ। ਕੁਝ ਦਿਨ ਪਹਿਲਾਂ ਮੈਂ ਇੱਕ ਵੀ- ਰੀਲ ਪਾਈ ਸੀ, ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਸਾਰੇ ਪੰਜਾਬੀ ਭਰਾਵਾਂ ਨੇ ਲਾਈਕ ਕੀਤੇ ਔਰ ਵਿਊ ਵੀ ਬਹੁਤ ਜ਼ਿਆਦਾ ਜਿਹੜੇ ਆਏ ਹੈਗੇ ਆ, ਮਿਲੀਅਨ ਵਿੱਚ ਆਪਣੀ ਵੀਡੀਓ ਗਈ ਹੈਗੀ ਆ ਉਹ। ਤੇ ਫੇਸਬੁੱਕ ਤੇ ਵੀ ਚੱਲ ਰਹੀ ਆ, YouTube ਤੇ ਵੀ ਚੱਲ ਰਹੀ ਆ, ਇੰਸਟਾ ਦੇ ਉੱਤੇ ਵੀ ਚੱਲ ਰਹੀ ਆ। ਬਹੁਤ ਹੀ ਜ਼ਿਆਦਾ ਪਿਆਰ ਮਿਲਿਆ ਉਸ ਵੀਡੀਓ ਨੂੰ। ਉਸ ਵੀਡੀਓ ਵਿੱਚ ਮੈਂ ਇਹ ਗੱਲ ਕਹੀ ਸੀਗੀ, ਅਗਰ ਲਾਹੌਰ ਤੇ ਪੰਜਾਬ ਅਗਰ ਇਕੱਠੇ ਹੁੰਦੇ ਤਾਂ ਦੁਨੀਆ ਦੀ ਸਭ ਤੋਂ ਮਜ਼ਬੂਤ ਅਰਥ ਵਿਵਸਥਾ ਪੰਜਾਬ ਦੀ ਹੁੰਦੀ। ਤੇ ਮੈਂ ਇਹੀ ਕਹਿਣਾ ਚਾਹੁੰਦਾ ਸੀਗਾ ਵੀ ਲਾਹੌਰ ਤੇ ਪੰਜਾਬ ਦੇ ਵਾਪਾਰ ਤੇ ਪਾਬੰਦੀਆਂ ਕਿਉਂ ਲਗਾਈਆਂ ਗਈਆਂ ਨਾ? ਹੁਣ ਚਾਈਨਾ ਨਾਲ ਸਾਡਾ ਇੰਡੀਆ ਦਾ ਕਿੰਨਾ ਕੁ ਪ੍ਰੇਮ ਪਿਆਰ ਹੈਗਾ, ਹੋਰ ਕੰਟਰੀਆਂ ਵੀ ਹੈਗੀਆਂ, ਕਿੰਨਾ ਕੁ ਸਾਡਾ ਉਹਨਾਂ ਨਾਲ ਪ੍ਰੇਮ ਪਿਆਰ ਹੈਗਾ ਨਾ, ਵੀ ਐਜ਼ ਏ ਅਸੀਂ ਦੁਸ਼ਮਣ ਦੇ ਤੌਰ ਤੇ ਟਰੀਟ ਕਰਦੇ ਉਹਨਾਂ ਨੂੰ, ਪਰ ਉਹਨਾਂ ਦੇ ਨਾਲ ਵਪਾਰ ਕੀਤਾ ਜਾ ਰਿਹਾ। ਹੁਣ ਚਾਈਨਾ ਤੁਸੀਂ ਦੇਖੋ, ਚਾਈਨਾ ਦੇ ਨਾਲ ਸਾਡੇ ਨਾਲ ਚਾਈਨਾ ਦੇ ਨਾਲ ਜੰਗ ਵੀ ਹੋਈ ਹੋਈ ਆ, ਰ- ਹੋਰ ਕੋਈ ਨਾ ਕੋਈ ਨਵਾਂ ਪੰਗਾ ਚ- ਚਾਈਨਾ ਦੇ ਨਾਲ ਪਿਆ ਰਹਿੰਦਾ ਭਾਰਤ ਦਾ ਨਾ। ਪਰ ਚਾਈਨਾ ਦੀਆਂ ਸਭ ਤੋਂ ਵੱਧ ਚੀਜ਼ਾਂ ਜਿਹੜੀਆਂ ਭਾਰਤ ਦੇ ਵਿੱਚ ਵਿਕਦੀਆਂ, ਉੱਥੇ ਵੀ ਵਪਾਰ ਹੁੰਦਾ ਨਾ। ਫਿਰ ਲਾਹੌਰ ਦੇ ਨਾਲ ਪੰਜਾਬ ਦਾ ਵਪਾਰ ਕਿਉਂ ਬੰਦ ਕੀਤਾ ਗਿਆ ਆ? ਇਹ ਸਾਡੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਜਿਹੜਾ ਇਸ ਦੇ ਇਲਾ- ਖਿਲਾਫ ਜਿਹੜੀ ਆ ਆਵਾਜ਼ ਉਠਾਉਣੀ ਪਊਗੀ ਔਰ ਮੰਗ ਉਠਾਉਣੀ ਪਊਗੀ ਕਿ ਲਾਹੌਰ ਦੇ ਪੰਜਾਬ ਦੇ ਵਪਾਰ ਨੂੰ ਬਣਾਇਆ ਜਾਵੇ। ਇਹਦੇ ਨਾਲ ਸਾ- ਅਸੀਂ ਆਪਣੀ ਆਪਣੇ ਆਪ ਤੇ ਨਿਰਭਰ ਹੋ ਜਾਵਾਂਗੇ ਅਸੀਂ, ਸਾਨੂੰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਹੈਗੀ, ਸਾਡੇ ਕਿਸਾਨ ਵੀਰਾਂ ਨੂੰ ਜਿੰਨੀਆਂ ਵੀ ਸਾਡੇ ਜਾਂ ਜਿਹੜੇ ਵਪਾਰੀ ਵੀਰ ਹੈਗੇ ਆ। ਇਸ ਲਈ ਪੰਜਾਬ ਤੇ ਲਾਹੌਰ ਦਾ ਜਿਹੜਾ ਵਪਾਰ ਆ, ਇਹ ਹੋਣਾ ਚਾਹੀਦਾ ਔਰ ਰਸਤੇ ਖੁੱਲ੍ਹਣੇ ਚਾਹੀਦੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।